ਪੰਜਾਬ ਦੇ ਬਟਾਲਾ ਕਸਬੇ ਦੇ 125 ਨਿਹੰਗ ਸਿੱਖ ਕਿਵੇਂ 1 ਲੱਖ ਦੀ ਫੌਜ ਦੇ ਨਾਲ ਲੜ ਗਏ? ਇਹ ਘਟਨਾ ਹੈ 18ਵੀਂ ਸਦੀ ਦੀ, ਜਦ ਸਿੱਖਾਂ ਤੇ ਬਹੁਤ ਜ਼ੁਲਮ ਹੋ ਰਹੇ ਸਨ। ਉਸ ਸਮੇਂ ਪੰਜਾਬ ਦੇ ਵਿੱਚ ਅਫਗਾਨ ਹਮਲਾਵਰ Ahmad shah abdali ਨੇ ਕਈ ਵਾਰੀ ਹਮਲਾ ਕੀਤਾ। 1764 ਦੇ ਆਸ-ਪਾਸ ਅਬਦਾਲੀ ਨੇ ਲਗਭਗ 1 ਲੱਖ ਫੌਜ ਭਾਰਤ ਵਿੱਚ ਦੁਬਾਰਾ ਹਮਲਾ ਕਰਨ ਲਈ ਭੇਜ ਦਿੱਤੀ। ਉਸ ਦਾ ਮਕਸਦ ਸੀ ਕਿ ਦਿੱਲੀ ਤੇ ਲਾਹੌਰ ਨੂੰ ਫਿਰ ਤੋਂ ਖਤਮ ਕਰ ਦੇਣਾ। ਜਦ ਉਹ ਬਟਾਲੇ ਦੇ ਨੇੜੇ ਆਇਆ ਤਾਂ ਉੱਥੇ ਕੇਵਲ 125 ਸਿੱਖ ਸਿਪਾਹੀ, ਜੋ ਕਿ ਅਕਾਲੀ ਨਿਹੰਗ ਤੇ ਮਿਸਾਲਾਂ ਦੇ ਯੋਧੇ ਸਨ, ਉਹ ਫਿਰ ਉਹਨਾਂ ਦਾ ਰਾਹ ਰੋਕਣ ਲਈ ਤਿਆਰ ਹੋ ਗਏ। ਉਹਨਾਂ ਨੇ ਅਫਗਾਨ ਫੌਜ ਦੀ ਗਿਣਤੀ ਦੇ ਬਾਵਜੂਦ ਵੀ ਇਹ ਕਹਿ ਦਿੱਤਾ, "ਅਸੀਂ ਮਰ ਜਾਵਾਂਗੇ, ਪਰ ਦਿਮਾਗ ਵਿੱਚ ਕਦੇ ਵੀ ਡਰ ਨਹੀਂ ਲਿਆਵਾਂਗੇ।" ਇਹ ਜੰਗ ਬਟਾਲਾ ਦੇ ਫਿਰ ਨੇੜੇ ਹੀ ਹੋਈ। ਸਿੱਖਾਂ ਨੇ ਗੁਰੀਲਾ ਵਾਰ ਵਰਤੇ, ਜਿਵੇਂ ਕਿ ਰਾਤ ਨੂੰ ਹਮਲਾ ਕਰਨਾ, ਲੁਕ ਛਿਪ ਕੇ ਵਾਰ ਕਰਨਾ। ਥੋੜ੍ਹੇ ਜਿਹੇ ਸਮੇਂ ਵਿੱਚ ਹੀ ਸਿੱਖਾਂ ਨੇ ਅਬਦਾਲੀ ਦੀ ਫੌਜ ਨੂੰ ਰੋਕ ਦਿੱਤਾ। ਹਾਲਾਂਕਿ ਬਹੁਤ ਸਾਰੇ ਸਿੱਖ ਇਸ ਜੰਗ ਵਿੱਚ ਸ਼ਹੀਦ ਵੀ ਹੋਏ, ਪਰ ਜਦ ਅਬਦਾਲੀ ਦੇ ਫੌਜਦਾਰਾਂ ਨੇ ਦੇਖਿਆ ਕਿ ਇਹਨਾਂ ਨੂੰ ਤਾਂ ਹਰਾਉਣਾ ਆਸਾਨ ਨਹੀਂ, ਤਾਂ ਉਹਨਾਂ ਨੇ ਫਿਰ ਪਿੱਛੇ ਹਟਣਾ ਹੀ ਠੀਕ ਸਮਝਿਆ।